ਜਿਹੜਾ ਪੰਜ ਵਿਕਾਰਾਂ ਤੇ ਕਾਬੂ ਪਾਉਂਦਾ, ਉਹ ਬੰਦਾ ਹੀ ਅਸਲੀ ਬਲੀ ਹੈ। ਦੁਨੀਆ ਦੀ ਕੋਈ ਤਾਕਤ ਉਸ ਨੂੰ ਡਰਾ ਜਾਂ ਹਰਾ ਨਹੀਂ ਸਕਦੀ। ਦੁਨੀਆ ਦਾ ਕੋਈ ਭੈ, ਕੋਈ ਲਾਲਸਾ, ਹੰਕਾਰ ਉਸ ਨੂੰ ਹਰਾ ਨਹੀਂ ਸਕਦਾ। ਹਥਿਆਰ ਤੁਹਾਡੇ ਕੋਲ ਭਾਵੇਂ ਕਿੰਨੇ ਮਰਜ਼ੀ ਹੋਣ, ਹਥਿਆਰਾਂ ਨਾਲ ਵੀ ਕੋਈ ਬਲੀ ਨਹੀਂ ਬਣਦਾ। ਕੋਈ ਕਮਜ਼ੋਰ ਬੰਦਾ ਹਥਿਆਰ ਪਹਿਨ ਕੇ ਬਲੀ ਨਹੀਂ ਬਣ ਸਕਦਾ, ਬਲਕਿ ਜ਼ਿਆਦਾ ਸੰਭਾਵਨਾ ਇਹ ਹੈ ਕਿ ਜੇ ਕਮਜ਼ੋਰ ਬੰਦੇ ਕੋਲ ਹਥਿਆਰ ਹੋਵੇ ਤਾਂ ਉਹ ਜ਼ਾਲਮ ਬਣਦਾ ਹੈ। ਜੇ ਮਨ Khalsa ਹੀ ਨਹੀਂ ਹੋਇਆ, ਜੇ ਮਨ 'ਚ ਨਫ਼ਰਤ ਹੈ, ਸਾੜਾ, ਲਾਲਸਾ ਹੈ, ਲਾਲਚ ਹੈ, ਈਗੋ ਹੈ, ਤਾਂ ਹਥਿਆਰ ਵੀ ਗੁਨਾਹ ਹੀ ਇਕੱਠੇ ਕਰਨਗੇ। ਜਿਹੜੇ ਗੁਰੂ ਦੇ ਰੰਗ 'ਚ ਰੰਗੇ ਹੋਏ ਸਨ, ਉਹਨਾਂ ਦੇ ਹੱਥਾਂ ਵਿੱਚ ਹਥਿਆਰ ਵੀ ਇਸ ਤਰ੍ਹਾਂ ਸਨ ਜਿਵੇਂ ਕਿਸੇ ਲਿਖਾਰੀ ਦੇ ਹੱਥ 'ਚ ਕਲਮ ਹੋਏ। ਕਾਇਰਤਾ ਕਮਜ਼ੋਰੀ ਹੈ, ਇਸ ਨੂੰ ਕਮਜ਼ੋਰੀ ਸਮਝਿਆ ਜਾਂਦਾ ਹੈ। ਇਸ ਤੇ ਕਾਬੂ ਪਾਉਣਾ, ਇਸ ਚੋਂ ਨਿਕਲਣਾ ਰੂਹਾਨੀ ਵਿਕਾਸ ਦਾ ਟੀਚਾ ਹੈ। ਆਤਮਿਕ ਵਿਕਾਸ ਇਨਸਾਨ ਨੂੰ ਕਾਇਰਤਾ ਚੋਂ ਨਿਕਲਣ 'ਚ ਮਦਦ ਕਰਦਾ ਹੈ। ਅਸੀਂ ਆਮ ਕਰਕੇ ਕਾਇਰਤਾ ਨੂੰ ਅਤੇ ਬਹਾਦਰੀ ਨੂੰ ਸਰੀਰਕ ਅਤੇ ਬਾਹਰੀ ਚੀਜ਼ਾਂ ਸਮਝਦੇ ਹਾਂ, ਪਰ ਸੱਚਾਈ ਇਹ ਹੈ ਕਿ ਇਹ ਬਹੁਤ ਗਹਿਰੀਆਂ ਚੀਜ਼ਾਂ ਨੇ, ਮਨ ਦੀਆਂ ਚੀਜ਼ਾਂ ਨੇ। ਕਮਜ਼ੋਰੀ ਤੇ ਬਹਾਦਰੀ ਅੰਦਰੋਂ ਪੈਦਾ ਹੁੰਦੀ, ਮਨ ਦੀਆਂ ਕਹਿ ਸਕਦੇ ਹਾਂ ਕਿ ਧੁਰ ਗਹਿਰਾਈਆਂ ਚੋਂ ਪੈਦਾ ਹੁੰਦੀ। ਸਰੀਰ ਛੋਟੇ ਵੱਡੇ ਹੋ ਸਕਦੇ ਨੇ, ਸਰੀਰ ਬਹਾਦਰੀ ਦਾ ਭੁਲੇਖਾ ਦੇ ਸਕਦੇ ਨੇ, ਪਰ ਅਸਲੀ ਬਹਾਦਰੀ ਸਰੀਰਾਂ ਵਿੱਚ ਬਿਲਕੁਲ ਨਹੀਂ ਹੈ। Guru Gobind Singh ਦੇ ਜੀਵਨ 'ਚ ਇੱਕ ਸਾਖੀ ਹੈ ਜੋ ਬਹਾਦਰੀ ਦੇ ਇਸੇ ਪੱਖ ਨੂੰ ਦਰਸਾਉਂਦੀ ਹੈ। Guru Gobind Singh ਦਾ ਇੱਕ ਬੜਾ ਪਿਆਰਾ ਸਿੱਖ ਸੀ ਚੌਧਰੀ ਡੱਲਾ। ਮਾਲਵੇ ਦੇ ਇਲਾਕੇ 'ਚ ਇੱਕ ਨਾਮੀ ਆਦਮੀ ਸੀ, ਜ਼ਗੀਰਦਾਰ ਸੀ, ਅਮੀਰ ਬੰਦਾ ਸੀ। ਉਸ ਕੋਲ ਆਪਣੇ ਲੱਠ ਮਾਰਾਂ ਦਾ ਇੱਕ ਜਥਾ ਸੀ, ਕਹਿ ਸਕਦੇ ਹਾਂ ਕਿ ਛੋਟੀ ਉਸ ਦੀ ਫੌਜ ਸੀ, ਜਿਵੇਂ ਕਿ ਉਸ ਵੇਲੇ ਜਿਹੜੇ ਜ਼ਗੀਰਦਾਰ ਟਾਈਪ ਲੋਕ ਹੁੰਦੇ ਨੇ ਉਹਨਾਂ ਕੋਲ ਆਪਣੇ ਬੰਦੇ ਹੁੰਦੇ ਸੀ। ਅਨੰਦਪੁਰ ਅਤੇ ਚਮਕੌਰ ਦੀਆਂ ਜੋ ਜੰਗਾਂ ਲੱਗੀਆਂ, ਉਹਨਾਂ ਤੋਂ ਬਾਅਦ ਇੱਧਰੋਂ ਨਿਕਲ ਕੇ ਜਦੋਂ ਗੁਰੂ ਜੀ ਮਾਲਵੇ 'ਚ ਗਏ, ਉੱਥੇ ਵਿਚਰੇ ਸਨ। ਉਸ ਦੌਰ ਦੀਆਂ ਜਿਹੜੀਆਂ ਸਾਖੀਆਂ ਨੇ ਤੇ ਉਹਨਾਂ ਚੋਂ ਇਹ ਬੜੀ ਮਸ਼ਹੂਰ ਸਾਖੀ ਹੈ। ਸਮਾਂ ਉਹ ਸੀ ਕਿ ਜਦੋਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋ ਚੁੱਕੀ ਸੀ ਤੇ ਜਦੋਂ ਵੀ ਉੱਥੇ ਗੁਰੂ ਜੀ ਬੈਠਦੇ, ਦੀਵਾਨ ਲੱਗਦਾ ਤੇ ਸਾਹਿਬਜ਼ਾਦਿਆਂ ਦੀ ਗੱਲ ਚੱਲਦੀ, ਤਾਂ ਡੱਲਾ ਅਕਸਰ ਅੱਗੇ ਬੈਠਾ ਹੁੰਦਾ ਤੇ ਬੋਲਦਾ ਕਿ ਜੇ ਕਿਤੇ ਮੇਰੇ ਬੰਦੇ ਉੱਥੇ ਹੁੰਦੇ ਸਰਹੰਦ 'ਚ ਤਾਂ ਅਸੀਂ ਵਜੀਦ ਖਾਨ ਨੂੰ ਸਬਕ ਸਿਖਾ ਦਿੰਦੇ।
ਉਹ ਪਿਆਰ 'ਚ, ਸਤਿਕਾਰ 'ਚ ਇਹ ਗੱਲ ਭਾਵਨਾ ਨਾਲ ਇੱਕ ਗੱਲ ਕਹਿੰਦਾ ਸੀ ਤੇ ਉਸ ਦੀ ਗੱਲ ਸੁਣ ਕੇ ਗੁਰੂ ਜੀ ਮੁਸਕਰਾ ਛੱਡਦੇ। ਇਹ ਗੱਲ ਇੱਕ ਵਾਰ ਨਹੀਂ, ਕਈ ਵਾਰ ਹੋਈ। ਕਈ ਵਾਰ ਉਸਨੇ ਇਹੀ ਗੱਲ ਕਹੀ। ਜਦੋਂ ਦਿਲੋਂ ਉਹ ਬੜਾ ਚੰਗਾ ਸੀ ਤੇ ਪਰ ਭੋਲਾ ਵੀ ਸੀ, ਗੁਰੂਆਂ ਦੇ ਰਾਜ ਨਹੀਂ ਸੀ ਸਮਝਦਾ। ਗੁਰੂ ਜੀ ਹਰ ਵਾਰ ਉਸ ਦੀ ਗੱਲ ਸੁਣਦੇ ਅਤੇ ਮੁਸਕਰਾ ਛੱਡਦੇ। ਗੁਰੂ ਜੀ ਉਸ ਦੀ ਜੋ ਇਨੋਸੈਂਸ ਹੈ, ਮਾਸੂਮੀਅਤ ਹੈ, ਉਹਨੂੰ ਠੇਸ ਪਹੁੰਚਾਏ ਬਗੈਰ ਉਸ ਨੂੰ ਰੱਬ ਦੇ ਅਤੇ ਗੁਰੂਆਂ ਦੇ ਕੁਝ ਰਾਜ਼ ਸਮਝਾਉਣਾ ਚਾਹੁੰਦੇ ਸਨ। ਇਸ ਦੀ ਆਪਣੇ ਆਪ ਹੀ ਇੱਕ ਬਿੱਧ ਬਣ ਗਈ, ਇੱਕ ਬਹਾਨਾ ਬਣ ਗਿਆ। ਇੱਕ ਦਿਨ ਗੁਰੂ ਦਾ ਕੋਈ ਸਿੱਖ ਦਰਸ਼ਨਾਂ ਲਈ ਆਇਆ ਦੂਰੋਂ ਅਤੇ ਨਾਲ ਇੱਕ ਨਵੀਂ ਬੰਦੂਕ ਲੈ ਕੇ ਆਇਆ। ਇਹ ਕੋਈ ਨਵੀਂ ਤਰ੍ਹਾਂ ਦੀ ਬੰਦੂਕ ਸੀ ਤੇ ਗੁਰੂ ਜੀ ਨੇ ਉਸ ਬੰਦੂਕ ਨੂੰ ਦੇਖ ਕੇ ਗੁਰੂ ਜੀ ਬੜੇ ਖੁਸ਼ ਹੋਏ ਤੇ ਡੱਲਾ ਵੀ ਉਸ ਵਕਤ ਦੀਵਾਨ 'ਚ ਬੈਠਾ ਸੀ। ਬੰਦੂਕ ਦੀ ਤਾਰੀਫ ਕਰਦੇ ਹੋਏ ਡੱਲੇ ਵੱਲ ਮੂੰਹ ਕਰਕੇ ਗੁਰੂ ਜੀ ਬੋਲੇ ਕਿ ਡੱਲਿਆ, ਲਿਆ ਆਪਣਾ ਕੋਈ ਬੰਦਾ ਲਿਆ, ਬੰਦੂਕ ਦਾ ਨਿਸ਼ਾਨਾ ਪਰਖੀਏ। ਮਤਲਬ ਬੰਦੂਕ ਚਲਾ ਕੇ ਨਿਸ਼ਾਨਾ ਪਰਖਣਾ ਚਾਹੁੰਦੇ ਸੀ। ਤੇ ਡੱਲਾ ਇੱਕਦਮ ਸੋਚਾਂ 'ਚ ਪੈ ਗਿਆ, ਆਪਣੇ ਬੰਦਿਆਂ ਵੱਲ ਇੱਧਰ ਉੱਧਰ ਦੇਖਣ ਲੱਗਿਆ ਕਿ ਕੋਈ ਉੱਠ ਕੇ ਅੱਗੇ ਆਏਗਾ, ਤੇ ਪਰ ਗੁਰੂ ਜੀ ਦਾ ਨਿਸ਼ਾਨਾ ਬਣਨ ਲਈ ਕੋਈ ਅੱਗੇ ਨਹੀਂ ਸੀ ਆ ਰਿਹਾ। ਸਾਰੇ ਹੀ ਥੋੜ੍ਹਾ ਕਨਫਿਊਜ਼ ਹੋਏ ਸੀ ਕਿ ਕੀ ਕੀਤਾ ਜਾਏ। ਤੇ ਇਹ ਵੀ ਹੋ ਸਕਦਾ ਕਿ ਕੁਝ ਲੋਕ ਇਹ ਗੱਲ ਸੁਣ ਕੇ ਸ਼ਾਇਦ ਇੱਧਰ ਉੱਧਰ ਖਿਸਕ ਵੀ ਗਏ ਹੋਣ, ਜਿਵੇਂ ਕਿ ਕਈ ਵਾਰ ਇਸ ਤਰ੍ਹਾਂ ਹੁੰਦਾ। ਕੋਈ ਅੱਗੇ ਨਹੀਂ ਆਇਆ। ਇਸੇ ਦੌਰਾਨ ਗੱਲ ਸੰਗਤ 'ਚ ਇੱਧਰ ਉੱਧਰ ਫੈਲ ਗਈ ਤੇ ਦੀਵਾਨ ਦੇ ਬਾਹਰ, ਸਾਖੀ ਦੇ ਮੁਤਾਬਕ ਦੀਵਾਨ ਦੇ ਬਾਹਰ ਦੋ ਗਰੀਬ ਜਿਹੇ ਸਿੱਖ ਖੜ੍ਹੇ ਸਨ। ਉਹਨਾਂ ਦੇ ਕੰਨਾਂ 'ਚ ਇਹ ਗੱਲ ਪਈ ਤੇ ਉਹ ਇੱਕਦਮ ਭੱਜੇ ਆਏ। ਉਹ ਕਹਿੰਦੇ ਕਿ ਜੇ ਗੁਰੂ ਜੀ ਨਿਸ਼ਾਨਾ ਪਰਖਣਾ ਚਾਹੁੰਦੇ ਨੇ ਤੇ ਸਾਡੇ ਤੇ ਪਰਖਣ। ਦੋਵੇਂ ਉਹ ਇੱਕ ਦੂਜੇ ਤੋਂ ਅੱਗੇ ਹੋਣ ਦੀ ਕੋਸ਼ਿਸ਼ ਸਨ। ਦੋਵੇਂ ਸਾਹਮਣੇ ਆ ਕੇ ਖੜ੍ਹ ਗਏ, ਇੱਕ ਅੱਗੇ ਤੇ ਦੂਜਾ ਪਿੱਛੇ। ਪਿੱਛੇ ਵਾਲਾ ਅੱਡੀਆਂ ਚੁੱਕ ਕੇ ਆਪਣਾ ਸਿਰ ਉੱਤੇ ਕਰ ਰਿਹਾ ਸੀ ਤੇ ਤਾਂ ਜੋ ਨਿਸ਼ਾਨਾ ਜਦੋਂ ਗੁਰੂ ਜੀ ਫਾਇਰ ਕਰਨ ਤੇ ਨਿਸ਼ਾਨਾ ਉਸ ਤੇ ਲੱਗ ਜਾਏ। ਗੁਰੂ ਜੀ ਨੇ ਬੰਦੂਕ ਸਿੱਧੀ ਕੀਤੀ ਉਹਨਾਂ ਵੱਲ, ਨਿਸ਼ਾਨਾ ਲਾਇਆ, ਫਾਇਰ ਹੋਇਆ, ਪਰ ਫਾਇਰ ਕਰਨ ਵੇਲੇ ਗੁਰੂ ਜੀ ਨੇ ਆਖਰੀ ਮੌਕੇ ਤੇ ਬੰਦੂਕ ਥੋੜ੍ਹਾ ਉੱਤੇ ਵੱਲ ਕਰ ਦਿੱਤੀ ਤੇ ਗੋਲੀ ਉਹਨਾਂ ਦੇ ਸਿਰ ਦੇ ਉੱਤੋਂ ਲੰਘ ਗਈ। ਮਕਸਦ ਇੱਥੇ ਨਿਸ਼ਾਨਾ ਪਰਖਣਾ ਨਹੀਂ ਸੀ, ਬੰਦੂਕ ਦਾ ਨਿਸ਼ਾਨਾ ਪਰਖਣਾ ਨਹੀਂ ਸੀ, ਗੁਰੂ ਦਾ ਨਿਸ਼ਾਨਾ ਪਰਖਣਾ ਸੀ। ਗੁਰੂ ਜੀ ਡੱਲੇ ਨੂੰ ਕੁਝ ਸਮਝਾਉਣਾ ਚਾਹੁੰਦੇ ਸਨ ਤੇ ਡੱਲੇ ਨੂੰ ਇਹ ਗੱਲ ਫਿਰ ਸਮਝ ਆ ਗਈ। ਅੰਦਰੋਂ ਅੰਦਰੀ ਉਹਨੂੰ ਆਪਣੀ ਬੇਵਕੂਫੀ ਤੇ ਸ਼ਰਮਸ਼ਾਰੀ ਵੀ ਆਈ, ਸ਼ਰਮ ਮਹਿਸੂਸ ਹੋਈ ਤੇ ਉਸ ਨੂੰ ਖੇਡ ਸਮਝ ਆਈ, ਗੁਰੂਆਂ ਦੀ ਖੇਡ ਸਮਝ ਆਈ। ਉਸਨੇ ਫਿਰ ਮੱਥਾ ਟੇਕਿਆ ਤੇ ਗੁਰੂ ਵੱਲ ਆਪਣੇ ਸਫ਼ਰ 'ਚ ਮੰਨਿਆ ਜਾਂਦਾ ਜੋ ਉਹਦਾ ਆਤਮਿਕ ਸਫ਼ਰ ਹੈ, ਉਹਦੇ 'ਚ ਡੱਲੇ ਨੇ ਅਗਲਾ ਕਦਮ ਵਧਾਇਆ।
ਡੱਲਿਆਂ ਦੇ ਜਿਹੜੇ ਡੱਲੇ ਦੇ ਬੰਦੇ ਸੀ ਇੱਥੇ, ਉਹਨਾਂ ਕੋਲ ਸਰੀਰ ਸਨ। ਉਹ ਉੱਚੇ ਲੰਮੇ ਮਜ਼ਬੂਤ ਬਾਹਾਂ ਵਾਲੇ ਲੜਾਕੇ ਬੰਦੇ ਸਨ, ਜਿਨ੍ਹਾਂ ਦਾ ਕੰਮ ਹੀ ਲੜਨਾ ਸੀ, ਲੱਠ ਮਾਰ ਸੀ ਉਸ 'ਤੇ। ਪਰ ਉਹਨਾਂ ਦੇ ਦਿਲ ਕਮਜ਼ੋਰ ਸਨ। ਉਹਨਾਂ ਅੰਦਰ ਨਾ ਗੁਰੂ ਦਾ ਪ੍ਰੇਮ ਸੀ ਤੇ ਨਾ ਕੁਰਬਾਨੀ ਦਾ ਭਾਵ ਸੀ। ਉਸ ਦਿਨ ਤੋਂ ਬਾਅਦ ਡੱਲੇ ਨੇ ਫਿਰ ਇਹ ਕਹਿਣਾ ਬੰਦ ਕਰ ਦਿੱਤਾ ਕਿ ਜੇ ਸਰਹੰਦ ਦੀ ਘਟਨਾ ਵੇਲੇ ਮੇਰੇ ਬੰਦੇ ਉੱਥੇ ਹੁੰਦੇ ਤਾਂ ਅਸੀਂ ਵਜੀਦ ਖਾਨ ਨੂੰ ਸਬਕ ਸਿਖਾ ਦਿੰਦੇ। ਡੱਲੇ ਨੂੰ ਰਾਜ ਦੀ ਗੱਲ ਕੁਝ ਹੱਦ ਤੱਕ ਸਮਝ ਆ ਗਈ, ਪਰ ਰਾਜ ਦੀ ਇਹ ਗੱਲ ਨਵੀਂ ਨਹੀਂ ਸੀ। ਰਾਗ ਆਸਾ 'ਚ ਗੁਰੂ ਅਰਜਨ ਦੇਵ ਜੀ ਦਾ ਇੱਕ ਸ਼ਬਦ ਹੈ, ਜਿਨ ਮਿਲ ਮਾਰੇ ਪੰਚ ਸੂਰਬੀਰ, ਐਸੋ ਕੌਣ ਬਲੀ ਰੇ। ਜਿਨ ਪੰਚ ਮਾਰ ਬਿਦਾਰ ਗੁਦਾਰੇ, ਸੋ ਪੂਰਾ ਇਹ ਕਲੀ ਰੇ। ਵੱਡੀ ਕੌਮ ਵਸ ਭਾਗੈ ਨਾਹੀ, ਮੋਹਕਮ ਫੌਜ ਹਠਲੀ ਰੇ। ਕਹੋ ਨਾਨਕ ਤਿਨ ਜਨ ਨਿਰਦਲਿਆ, ਸਾਧ ਸੰਗਤ ਕੈ ਝਲੀ ਰੇ। ਗੁਰੂ ਅਰਜਨ ਦੇਵ ਜੀ ਦਾ ਇਹ ਸ਼ਬਦ ਹੈ ਤੇ ਜਿਹਦੇ 'ਚ ਉਹ ਇਹ ਕਹਿ ਰਹੇ ਨੇ ਕਿ ਅਜਿਹਾ ਬਲੀ ਕਿਹੜਾ, ਅਜਿਹਾ ਸੂਰਬੀਰ ਕੌਣ ਹੈ ਜਿਹਨੇ ਪੰਜ ਸੂਰਬੀਰਾਂ ਨੂੰ ਮਾਰਿਆ। ਪੰਜ ਸੂਰਬੀਰ ਨੇ ਪੰਜ ਮਨ ਦੇ ਪੰਜ ਵਿਕਾਰ, ਤੇ ਇਸ ਕਲਯੁਗ 'ਚ ਉਹੀ ਪੂਰਾ ਅਤੇ ਮੁਕੰਮਲ ਇਨਸਾਨ ਹੈ ਜਿਸ ਨੇ ਇਹਨਾਂ ਪੰਜਾਂ ਨੂੰ ਵਸ 'ਚ ਕੀਤਾ, ਇਹਨਾਂ ਪੰਜਾਂ ਨੂੰ ਮਾਤ ਦਿੱਤੀ ਹੈ। ਇਹ ਬੜੇ ਜ਼ਬਰਦਸਤ ਨੇ, ਬੜੇ ਤਕੜੇ ਨੇ ਪੰਜ ਵਿਕਾਰ, ਅਤੇ ਛੇਤੀ ਕੀਤਿਆਂ ਇਹ ਭੱਜਦੇ ਨਹੀਂ। ਉਹਨਾਂ ਦੀ ਜਿਹੜੀ ਫੌਜ ਹੈ ਪੰਜ ਵਿਕਾਰਾਂ ਦੀ, ਇਹ ਬੜੀ ਬਲਸ਼ਾਲੀ ਹੈ। ਤੇ ਜਿਹੜਾ ਨਿਮਰ ਹੰਬਲ ਇਨਸਾਨ ਸਾਧ ਸੰਗਤ ਦੀ ਛਤਰ ਛਾਇਆ ਹੇਠ ਹੈ, ਉਹੀ ਇਹਨਾਂ ਭਿਅੰਕਰ ਦੈਂਤਾਂ ਨੂੰ ਕੁਚਲ ਸਕਦਾ। ਇਹ ਜਿਹੜਾ ਸ਼ਬਦ ਹੈ, ਇਹ ਗੱਲ ਕਹਿ ਰਿਹਾ। ਸੋ ਬੇਸਿਕਲੀ ਜਿਹੜੀ ਬਲੀ, ਜਿਹੜਾ ਜਿਵੇਂ ਗੁਰੂ ਨਾਨਕ ਦੇਵ ਜੀ ਵੀ ਕਹਿੰਦੇ ਨੇ ਕਿ ਮਨ ਜੀਤੈ ਜਗ ਜੀਤ, ਉਹ ਇਹੀ ਗੱਲ ਹੈ। ਸੋ ਬਹਾਦਰੀ ਦਾ ਬੀਜ ਇੱਥੇ ਪੈਦਾ ਹੁੰਦਾ। ਜਿਹੜਾ ਪੰਜ ਵਿਕਾਰਾਂ ਤੇ ਕਾਬੂ ਪਾਉਂਦਾ, ਉਹ ਬੰਦਾ ਹੀ ਅਸਲੀ ਬਲੀ ਹੈ। ਦੁਨੀਆ ਦੀ ਕੋਈ ਤਾਕਤ ਉਸ ਨੂੰ ਡਰਾ ਜਾਂ ਹਰਾ ਨਹੀਂ ਸਕਦੀ। ਦੁਨੀਆ ਦਾ ਕੋਈ ਭੈ, ਕੋਈ ਲਾਲਸਾ, ਹੰਕਾਰ ਉਸ ਨੂੰ ਹਰਾ ਨਹੀਂ ਸਕਦਾ। ਗੁਰੂ ਦੀ ਅਗਵਾਈ ਹੇਠ ਜਿਨ੍ਹਾਂ ਚਿੜੀਆਂ ਵਰਗੇ ਲੋਕਾਂ ਨੇ ਇਹਨਾਂ ਅੰਦਰਲੀਆਂ ਕਮਜ਼ੋਰੀਆਂ ਤੇ ਕਾਬੂ ਪਾਇਆ, ਜਿਵੇਂ ਕਿਹਾ ਜਾਂਦਾ ਕਿ ਚਿੜੀਆਂ ਨੂੰ ਬਾਜ ਬਣਾਇਆ, ਸੋ ਜਿਨ੍ਹਾਂ ਨੇ ਕਮਜ਼ੋਰ ਲੋਕਾਂ ਨੇ ਇਹਨਾਂ ਅੰਦਰਲੀਆਂ ਕਮਜ਼ੋਰੀਆਂ ਤੇ ਕਾਬੂ ਪਾ ਲਿਆ, ਉਹੀ ਬੰਦੇ ਵੱਡੇ ਵੱਡੇ Khalsa ਸੂਰਬੀਰ ਬਣੇ।
Khalsa ਸਿਪਾਹੀ ਕੋਈ ਜਿੰਮ ਜਾ ਕੇ ਬਲੀ ਨਹੀਂ ਸੀ ਬਣੇ, ਉਹਨਾਂ ਨੇ ਕੋਈ ਜਿੰਮ ਜਾ ਕੇ ਨਹੀਂ ਸੀ ਆਪਣੇ ਸਰੀਰ ਬਣਾਏ, ਉਹਨਾਂ ਨੇ ਬਲੀ ਬਣਨ ਲਈ ਕੋਈ ਸਿਕਸ ਪੈਕ ਨਹੀਂ ਬਣਾਏ। ਉਹਨਾਂ ਨੇ ਮਨਾਂ ਦੇ ਜਿਹੜੇ ਡਰ ਸੀਗੇ, ਮਨ ਦੇ ਅੰਦਰਲੀਆਂ ਲਾਲਸਾਵਾਂ ਸੀ, ਉਹਨਾਂ ਨੂੰ ਮਾਰ ਦਿੱਤਾ ਅਤੇ ਮੌਤ ਦੇ ਖੌਫ ਤੇ ਕਾਬੂ ਪਾ ਲਿਆ। ਇਸ ਤੋਂ ਵੀ ਅਗਲੀ ਗੱਲ ਇਹ ਹੈ ਕਿ ਹਥਿਆਰਾਂ ਨਾਲ ਵੀ ਕੋਈ ਬਲੀ ਨਹੀਂ ਬਣਦਾ। ਹਥਿਆਰ ਤੁਹਾਡੇ ਕੋਲ ਭਾਵੇਂ ਕਿੰਨੇ ਮਰਜ਼ੀ ਹੋਣ, ਹਥਿਆਰਾਂ ਨਾਲ ਵੀ ਕੋਈ ਬਲੀ ਨਹੀਂ ਬਣਦਾ। ਕੋਈ ਕਮਜ਼ੋਰ ਬੰਦਾ ਹਥਿਆਰ ਪਹਿਨ ਕੇ ਬਲੀ ਨਹੀਂ ਬਣ ਸਕਦਾ, ਬਲਕਿ ਜ਼ਿਆਦਾ ਸੰਭਾਵਨਾ ਇਹ ਹੈ ਕਿ ਜੇ ਕਮਜ਼ੋਰ ਬੰਦੇ ਕੋਲ ਹਥਿਆਰ ਹੋਵੇ ਤਾਂ ਉਹ ਜ਼ਾਲਮ ਬਣਦਾ ਹੈ। ਤੇਗ ਕਿਤਾਬ ਦੇ ਵਿੱਚ ਇੱਕ ਕਵਿਤਾ ਹੈ ਇਸੇ ਤਰ੍ਹਾਂ ਦੇ ਭਾਵਾਂ ਵਾਲੀ ਕਵਿਤਾ, ਇਸ ਤਰ੍ਹਾਂ: ਤਲਵਾਰ ਬਲੀ ਨਹੀਂ, ਤੋਪ ਸੂਰਬੀਰ ਨਹੀਂ, ਨਾ ਟੈਂਕ ਸੂਰਮਗਤੀ। ਤਲਵਾਰ ਬਲੀ ਨਹੀਂ, ਤੋਪ ਸੂਰਬੀਰ ਨਹੀਂ, ਨਾ ਟੈਂਕ ਸੂਰਮਗਤੀ। ਇਹ ਤਾਂ ਮਹਿਜ਼ ਕਲਮਾਂ ਨੇ ਬਲੀ ਦਿਲਾਂ ਦੀਆਂ। ਇਹ ਤਾਂ ਮਹਿਜ਼ ਕਲਮਾਂ ਨੇ ਬਲੀ ਦਿਲਾਂ ਦੀਆਂ, ਬਹਾਦਰੀ ਦੇ ਕਿੱਸੇ ਲਿਖਣ ਲਈ, ਸੂਰਮਗਤੀ ਦੇ ਨਕਸ਼ੇ ਚਿੱਤਰਨ ਲਈ। ਮਨਾਂ ਦੀ ਤਾਕਤ ਬਗੈਰ, ਮਨਾਂ ਦੀ ਤਾਕਤ ਬਗੈਰ ਹਥਿਆਰ ਮਹਿਜ਼ ਮੂਰਤੀਆਂ ਨੇ ਤੇ ਮੂਰਤੀ ਪੂਜਾ ਗੁਨਾਹ ਹੈ। ਮਨਾਂ ਦੀ ਤਾਕਤ ਬਗੈਰ ਹਥਿਆਰ ਮਹਿਜ਼ ਮੂਰਤੀਆਂ ਤੇ ਮੂਰਤੀ ਪੂਜਾ ਗੁਨਾਹ ਹੈ। ਜੇ ਮਨ Khalsa ਹੀ ਨਹੀਂ ਹੋਇਆ, ਜੇ ਮਨ 'ਚ ਨਫ਼ਰਤ ਹੈ, ਸਾੜਾ, ਲਾਲਸਾ ਹੈ, ਲਾਲਚ ਹੈ, ਈਗੋ ਹੈ, ਤਾਂ ਹਥਿਆਰ ਵੀ ਗੁਨਾਹ ਹੀ ਇਕੱਠੇ ਕਰਨਗੇ। ਜਿਨ੍ਹਾਂ ਦੇ ਦਿਲ ਬਲੀ ਨੇ, ਜਿਹੜੇ ਗੁਰੂ ਦੇ ਰੰਗ 'ਚ ਰੰਗੇ ਹੋਏ ਸਨ, ਉਹਨਾਂ ਦੇ ਹੱਥਾਂ ਵਿੱਚ ਹਥਿਆਰ ਵੀ ਇਸ ਤਰ੍ਹਾਂ ਸਨ ਜਿਵੇਂ ਕਿਸੇ ਲਿਖਾਰੀ ਦੇ ਹੱਥ 'ਚ ਕਲਮ ਹੋਏ, ਜਿਵੇਂ ਕਿਸੇ ਲਿਖਾਰੀ ਦੇ ਹੱਥ 'ਚੋਂ ਕਲਮ ਚੱਲਦੀ ਹੈ। ਮਨਾਂ ਦੀ ਇਸ ਅਵਸਥਾ ਤੋਂ ਬਗੈਰ ਤਾਂ ਹਥਿਆਰਾਂ ਦੀ ਉਸਤਤ ਵੀ ਮੂਰਤੀ ਪੂਜਾ ਵਰਗੀ ਹੈ। ਇਸ ਕਰਕੇ ਬਲੀ ਹੋਣ ਦੀ, ਬਲੀ ਬਣਨ ਦੀ ਪਹਿਲੀ ਲੜਾਈ ਮਨ ਦੇ ਮੈਦਾਨ 'ਚ ਲੜੀ ਜਾਂਦੀ ਹੈ। ਮਨ ਦੇ ਅੰਦਰ ਦੀਆਂ ਕਮਜ਼ੋਰੀਆਂ ਨਾਲ ਲੜਨਾ ਇਹ ਕੋਈ ਆਸਾਨ ਕੰਮ ਨਹੀਂ ਹੈ। ਜਿਨ੍ਹਾਂ ਨੇ ਮਨ ਦਾ ਹੀ ਮਹਾਂਭਾਰਤ ਜਿੱਤ ਲਿਆ, ਉਹਨਾਂ ਬਾਰੇ ਹੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ, ਆਈ ਪੰਥੀ ਸਗਲ ਜਮਾਤੀ, ਮਨ ਜੀਤੈ ਜਗ ਜੀਤ। ਸਾਰੀ ਇਨਸਾਨੀਅਤ ਨੂੰ ਇਹ ਸਮਝਣਾ ਹੀ ਸਭ ਤੋਂ ਵੱਡਾ, ਸਾਰੀ ਜਿਹੜੀ ਜਿੰਨੀ ਵੀ ਇਨਸਾਨੀਅਤ ਹੈ, ਸਾਰੀ ਇਨਸਾਨੀਅਤ ਨੂੰ ਆਪਣਾ ਸਮਝਣਾ, ਇੱਕ ਸਮਝਣਾ ਹੀ ਸਭ ਤੋਂ ਵੱਡਾ ਯੋਗ ਹੈ ਅਤੇ ਮਨ ਨੂੰ ਜਿੱਤ ਕੇ ਹੀ ਜੱਗ ਜਿੱਤਿਆ ਜਾਂਦਾ ਹੈ। ਜਿਨ੍ਹਾਂ ਨੇ ਮਨ ਜਿੱਤ ਲਿਆ, ਸਮਝੋ ਜੱਗ ਜਿੱਤ ਲਿਆ। ਧਰਤੀ ਦੇ ਸਭ ਤੋਂ ਵੱਡੇ ਬਲੀ ਉਹੀ ਸਨ ਜਾਂ ਉਹੀ ਨੇ ਜਿਨ੍ਹਾਂ ਨੇ ਆਪਣੇ ਮਨ ਜਿੱਤੇ ਨੇ। ਇਸ ਗੱਲਬਾਤ ਨੂੰ ਅਸੀਂ ਅੱਗੇ ਜਾਰੀ ਰੱਖਾਂਗੇ। ਅਗਲੇ ਐਪੀਸੋਡ 'ਚ ਇਸ ਚਰਚਾ ਦੇ ਕਿਸੇ ਹੋਰ ਪੱਖ ਤੇ ਵਿਚਾਰ ਕਰਾਂਗੇ। ਜੇ ਤੁਸੀਂ ਇਸ ਚਰਚਾ ਨੂੰ ਇੰਪੋਰਟੈਂਟ ਸਮਝਦੇ ਹੋ ਤਾਂ ਇਸ ਨੂੰ ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ।